ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਵਿੱਚ ਆਟੋ ਚਾਲਕ ਅਤੇ ਪੁਲਿਸ ਕਰਮਚਾਰੀ ਵਿਚਾਲੇ ਤਲਖੀ ਦੇਖਣ ਨੂੰ ਮਿਲੀ। ਇਹ ਕੋਈ ਪਹਿਲੀ ਘਟਨਾ ਨਹੀਂ, ਸਗੋਂ ਅੰਮ੍ਰਿਤਸਰ ਸ਼ਹਿਰ ਵਿੱਚ ਰੋਜ਼ਾਨਾ ਇਸ ਤਰ੍ਹਾਂ ਦੀਆਂ ਘਟਨਾਵਾਂ ਵੇਖਣ ਨੂੰ ਮਿਲਦੀਆਂ ਨੇ, ਕਿਉਂਕਿ ਜਿੱਥੇ ਆਮ ਜਨਤਾ ਆਟੋਆਂ ਦੀ ਵੱਧ ਰਹੀ ਸੰਖਿਆ ਨਾਲ ਪਰੇਸ਼ਾਨ ਹੈ, ਉੱਥੇ ਪੁਲਿਸ ਕਰਮਚਾਰੀ ਵੀ ਇਹਨਾਂ ਤੋਂ ਤੰਗ ਨਜ਼ਰ ਆ ਰਹੇ ਹਨ। ਜੇਕਰ ਆਟੋ ਚਾਲਕਾਂ ਨੂੰ ਕੋਈ ਕੁਝ ਆਖਦਾ ਹੈ ਤਾਂ ਇਹ ਝਗੜਾ ਕਰਨ ਤੇ ਉਤਾਰੂ ਹੋ ਜਾਂਦੇ ਹਨ। ਇਸ ਲਈ ਪੁਲਿਸ ਸਮੇਂ ਰਹਿੰਦੇ ਇਸ ਵੱਲ ਧਿਆਨ ਦੇਵੇ।
ਸਰ, ਇਹਦੇ ਬਾਰੇ ਟ੍ਰੈਫਿਕ ਦੀ ਉਲੰਘਣਾ ਕਰਦੇ, ਸਾਡੇ ਮਾਨਯੋਗ ADCP traffic ਸਾਹਿਬ ਵੱਲੋਂ ਹੁਕਮ ਆ, ਜਿਹੜਾ ਵੀ ਕੋਈ ਟ੍ਰੈਫਿਕ ਦੀ ਉਲੰਘਣਾ ਕਰਦਾ ਉਹਨੂੰ ਰੋਕਿਆ ਜਾਏ। ਇੱਥੇ ਉਹ ਅੱਜ ਤੋਂ ਪਿਛਲੇ ਸਾਲ 25/12/2023 ਨੂੰ ਇੱਕ ਆਟੋ ਵਾਲਾ ਸਰਦਾਰ ਵੀਰ, ਉਹਨੂੰ ਅਸੀਂ ਇੱਥੋਂ ਜੋ ਲਾਈਟ ਜੰਪ ਕਰਕੇ ਰੋਕਿਆ, ਉਹ ਜਿਹੜਾ ਮੇਰਾ ਹੈੱਡ ਕਾਂਸਟੇਬਲ ਸਰਦਾਰ ਹਰਮੰਤ ਸਿੰਘ ਹੈਗਾ 3131 ਨੰਬਰ, ਉਹਨੂੰ ਉੱਥੋਂ 100 ਮੀਟਰ ਘੜੀਸਦਾ ਜਦੋਂ ਗਾਂਹ ਲੈ ਗਿਆ ਆਪਣੇ ਅਗਲੇ ਪੁਲ ਤੱਕ। ਜਦੋਂ ਮੈਂ ਅੱਗੇ ਗਿਆ, ਉਹ ਉਲਟਾ ਸਾਡੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਉਹਨੇ ਵਾਇਰਲ ਕਰਤੀ ਵੀ ਇਹ ਸਿੱਖ ਸਰਦਾਰ ਹੋਣ ਕਰਕੇ ਇਹ ਸਾਨੂੰ ਪੁਲਿਸ ਜਿਹੜੀ ਤੰਗ ਪਰੇਸ਼ਾਨ ਕਰ ਰਹੀ ਆ। ਤੇ ਅਸੀਂ ਆਟੋ ਜਿੰਨੇ ਵੀ ਇੱਥੇ, ਅਸੀਂ ਜਦੋਂ ਦਾ ਇੱਥੇ ਆ ਰੋਡ ਹੈਗਾ ਵਾ, ਜਲੰਧਰ ਰੋਡ ਆ, ਗੋਲਡਨ ਗੇਟ ਲਾਈਟਾਂ ਵਾ, ਇੱਥੇ ਤਕਰੀਬਨ ਰੋਜ਼ 2-3 ਘੰਟੇ ਜਾਮ ਲੱਗਦਾ, ਲੇਕਿਨ ਸ਼ਨੀ ਐਤਵਾਰ ਡੇਲੀ ਜਾਮ ਲੱਗਦਾ। ਆਟੋ ਵਾਲਿਆਂ ਨੂੰ ਅਸੀਂ ਵੀਰਾਂ ਨੂੰ ਚਲੋ ਇਹਨਾਂ ਨੂੰ ਸਮਝਾਉਣਾ ਹੁੰਦਾ, ਇਹਨਾਂ ਕੋਲ ਨਾ ਆਰਸੀ ਹੁੰਦੀ ਆ, ਨਾ ਲਾਇਸੈਂਸ ਹੁੰਦਾ, ਇਹ ਸਮਝਾ ਹੀ ਸਕਦੇ ਆ ਵੀ ਇਹਨਾਂ ਦਾ ਕਿਹੜਾ ਅਸੀਂ ਕੋਈ ਚਲਾਨ ਕਰ ਦੇਣਾ, ਪੇਪਰ ਇਹਨਾਂ ਕੋਲ ਕੋਈ ਨਹੀਂ ਹੁੰਦਾ। ਤੇ ਇਹਨਾਂ ਨੂੰ ਉੱਦਣ ਵੀ ਅਸੀਂ ਜਦੋਂ 25 ਤਰੀਕ ਦੀ ਗੱਲ ਆ, ਉਦੋਂ ਵੀ ਇਹਨੂੰ ਅਸੀਂ ਆਟੋ ਵਾਲੇ ਨੂੰ ਰੋਕਿਆ, ਉਸ ਉਲਟਾ ਉਹਨੇ ਸਾਡੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ। ਇੱਥੇ ਰੋਜ਼ ਡੇਲੀ ਜਾਮ ਲੱਗਦਾ, ਰਾਤ ਨੂੰ ਸ਼ਨੀ ਐਤਵਾਰ ਤਾਂ ਪੱਕਾ ਜਾਮ ਲੱਗਦਾ। ਫਿਰ ਵੀ ਅਸੀਂ ਜਾਮ ਕਢਾ ਕਢਾ ਕੇ ਇਹਨਾਂ ਨੂੰ ਅਸੀਂ ਸਮਝਾਉਂਦੇ ਰਹਿੰਦੇ ਆਟੋ ਵਾਲਿਆਂ ਨੂੰ ਵੀ ਗਲਤੀ ਨਾ ਕਰੋ, ਗਲਤੀ ਨਾ ਕਰੋ, ਪਰ ਇਹ ਲਾਈਟ ਜਿਹੜੀ ਜੰਪ ਕਰਨ ਨੂੰ ਨਹੀਂ ਹਟਦੇ ਸਾਰੀ ਦਿਹਾੜੀ। ਆਟੋ ਵਾਲਿਆਂ ਨੂੰ ਅਸੀਂ ਵੀ ਸਾਡੇ ਵੀਰ ਭਰਾ ਹੀ, ਇਹ ਵੀ ਸਾਡੇ ਵਿੱਚੋਂ ਹੀ ਆ। ਜੇ ਇਹ ਸਿੱਖ ਸਰਦਾਰ ਹੈ, ਅਸੀਂ ਵੀ ਸਿੱਖ ਸਰਦਾਰ ਹੀ ਆ, ਅਸੀਂ ਵੀ ਕਿਹੜੇ ਕਿਤੋਂ ਬਾਹਰ, ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਆ। ਉਹ ਇਸ ਕਰਕੇ ਇਹ ਬਿਨਾਂ ਵਜ੍ਹਾ ਉਲਟਾ ਜਦੋਂ ਸਾਡੀ ਖਬਰ ਵੀ ਲਾਤੀ, ਉਹਨਾਂ ਸਾਡਾ ਪੱਖ ਨਹੀਂ ਜਾਣਿਆ, ਸਾਡੇ ਬਾਰੇ ਕੁਝ ਨਹੀਂ ਪੁੱਛਿਆ, ਉਲਟਾ ਸਾਡੀ ਅਖਬਾਰ ਦੇ ਵਿੱਚ ਵੀ ਇਹਨਾਂ ਖਬਰ ਕਢਾਤੀ, ਤੇ ਉਲਟਾ ਉਹ ਸਰਦਾਰ ਜਿਹਨੇ ਵੀਡੀਓ ਸਾਡੀ ਬਣਾਈ ਇੱਥੋਂ, ਉਲਟਾ ਸਾਡੀ ਉਹਨੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ ਵੀਡੀਓ ਵੀ ਇਹ ਸਾਨੂੰ ਆਟੋ ਵਾਲਿਆਂ ਨੂੰ ਪਰੇਸ਼ਾਨ ਕਰਦੇ ਆ। ਇਸ ਕਰਕੇ ਵੀ ਇੱਥੇ ਬੱਸ ਸਟੈਂਡ ਲਾਗੇ ਜਾ ਕੇ ਵੇਖੋ, ਸੰਗਮ ਸਿਨੇਮੇ ਦੇ ਲਾਗੇ, ਸਮਾਧ ਸਿੰਘ ਚੌਂਕ, ਬੱਸ ਸਟੈਂਡ ਦੇ ਏਰੀਆ, ਆਟੋ ਜ਼ੋਨ ਨਾਲ ਆਟੋ ਵਾਲਿਆਂ ਦੀ ਕਿੰਨੀ ਭਰਮਾਰ ਆ, ਕਿੰਨੇ ਲੋਕ ਤੰਗ ਪਰੇਸ਼ਾਨ ਆ। ਇੱਥੇ ਲੋਕ ਜਦੋਂ ਕਿਸੇ ਨੂੰ ਕੋਈ ਆਪਣੀ ਉਲੰਘਣਾ ਕਰਦਾ, ਅਸੀਂ ਉਹਨੂੰ ਰੋਕਦੇ ਆ, ਉਹ ਕਹਿੰਦਾ ਤੁਸੀਂ ਆਟੋ ਵਾਲਿਆਂ ਨੂੰ ਤਾਂ ਰੋਕਦੇ ਨਹੀਂਗੇ, ਇਹ ਵੀ ਉਲੰਘਣਾ ਕਰਕੇ ਜਾਣ ਹੀ ਡਿਆ। ਫਿਰ ਅਸੀਂ ਲੋਕਾਂ ਨੂੰ ਅਸੀਂ ਕੀ ਕਵਾਂਗੇ ਜਦੋਂ ਇਹ ਲਾਗੋਂ ਲੋਕਾਂ ਲੰਘ ਜਾਂਦੇ ਆ? ਜੇ ਅਸੀਂ ਹੋਰ ਕੋਈ ਕਾਰ, ਸਕੂਟਰ, ਮੋਟਰਸਾਈਕਲ ਖਿਲਾਰੀਏ, ਉਹ ਆਂਹਦੇ ਇਹਨਾਂ ਨੂੰ ਕਿਉਂ ਨਹੀਂ ਰੋਕਿਆ?
ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਵਿੱਚ ਆਟੋ ਚਾਲਕ ਅਤੇ ਪੁਲਿਸ ਕਰਮਚਾਰੀ ਵਿਚਾਲੇ ਤਲਖੀ ਦੇਖਣ ਨੂੰ ਮਿਲੀ। ਇਹ ਕੋਈ ਪਹਿਲੀ ਘਟਨਾ ਨਹੀਂ, ਸਗੋਂ ਅੰਮ੍ਰਿਤਸਰ ਸ਼ਹਿਰ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਰੋਜ਼ਾਨਾ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਜਿੱਥੇ ਸ਼ਹਿਰ ਦੇ ਲੋਕ ਆਟੋਆਂ ਤੋਂ ਪਰੇਸ਼ਾਨ ਨੇ, ਉੱਥੇ ਹੀ ਪੁਲਿਸ ਕਰਮਚਾਰੀ ਵੀ ਹੁਣ ਤੰਗ ਨਜ਼ਰ ਆ ਰਹੇ ਨੇ। ਜੇਕਰ ਆਟੋ ਚਾਲਕਾਂ ਨੂੰ ਕੋਈ ਕੁਝ ਆਖਦਾ ਹੈ ਤਾਂ ਇਹ ਝਗੜਾ ਕਰਨ ਤੇ ਉਤਾਰੂ ਹੋ ਜਾਂਦੇ ਨੇ। ਇਸ ਲਈ ਪੁਲਿਸ ਕਰਮਚਾਰੀਆਂ ਨੂੰ ਚਾਹੀਦਾ ਹੈ ਕਿ ਇਹਨਾਂ ਤੇ ਸ਼ਿਕੰਜਾ ਕੱਸਣ। ਜੇਕਰ ਪੁਲਿਸ ਨੇ ਇਸ ਵੱਲ ਜਲਦ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੈਫਿਕ ਦੇ ਹੋਰ ਵੀ ਬੁਰੇ ਹਾਲਾਤ ਹੋ ਸਕਦੇ ਹਨ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।